ਇਸ ਵੇਲੇ ਅਮਿਤੋਜ ਮਾਨ ਤੇ ਹੋਰ ਮੋਰਚੇ ਦੇ ਆਗੂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰ ਰਹੇ ਨੇ, ਕਿਉਂਕਿ ਪਿੱਛੇ ਤੋਂ ਲਗਾਤਾਰ ਮੋਰਚੇ ਦੇ ਵਿੱਚ ਪਹੁੰਚੇ ਹੋਏ ਲੋਕਾਂ ਦੇ ਵੱਲੋਂ ਅਮਿਤੋਜ ਮਾਨ ਨੂੰ ਵੀ ਤੇ ਹੋਰ ਤਮਾਮ ਆਗੂਆਂ ਨੂੰ ਇਹ ਕਿਹਾ ਜਾ ਰਿਹਾ ਕਿ ਹੁਣ ਪੁਲਿਸ ਜਿਹੜਾ ਆ ਟਾਈਮ ਟਪਾ ਰਹੀ ਆ, ਸਾਨੂੰ ਜਿਹੜਾ ਆ ਆਪਣਾ ਅਗਲਾ ਪ੍ਰੋਗਰਾਮ ਉਹਨੂੰ ਕਰਨਾ ਚਾਹੀਦਾ, ਅੱਗੇ ਪਹੁੰਚਣਾ ਚਾਹੀਦਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਮਿਤੋਜ ਮਾਨ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਦੇ ਹੋਏ ਵਿਖਾਈ ਦੇ ਰਹੇ ਹੋਣਗੇ। ਇਹ ਗੱਲਬਾਤ ਇਸੇ ਚੀਜ਼ ਨੂੰ ਲੈ ਕੇ ਹੋ ਰਹੀ ਆ ਕਿ ਸਾਨੂੰ ਜਿਹੜਾ ਆ ਸਾਡਾ ਪ੍ਰੋਗਰਾਮ ਜਿਹੜਾ ਉਹ ਕਰਨ ਦਿਓ, ਅਸੀਂ ਅੱਗੇ ਜਾਣਾ ਚਾਹੁੰਦੇ ਆ। ਤਾਂ ਸਾਡਾ ਤੁਸੀਂ ਜਿਵੇਂ ਕਿ ਵੇਰਕਾ ਚੌਂਕ ਦੇ ਕੋਲੋਂ ਜਦੋਂ ਤੁਸੀਂ ਪਹਿਲਾਂ ਰਾਹ ਰੋਕਿਆ, ਉਸ ਤੋਂ ਬਾਅਦ ਸਾਨੂੰ ਜਾਣ ਦੀ ਆਗਿਆ ਮਿਲੀ, ਤਾਂ ਹੁਣ ਸਾਨੂੰ ਇੱਥੇ ਕਿਉਂ ਡੱਕਿਆ ਜਾਂਦਾ? ਸਾਨੂੰ ਇੱਥੋਂ ਅੱਗੇ ਭੇਜਣ ਦੇ ਲਈ ਜਿਹੜਾ ਆ ਉਹ ਰਾਹ ਖੁੱਲ੍ਹਾ ਜਿਹੜਾ ਆ ਉਹ ਮਿਲਣਾ ਚਾਹੀਦਾ। ਅਮਿਤੋਜ ਮਾਨ ਜਿਹੜੇ ਆ ਲਗਾਤਾਰ ਗੱਲਬਾਤ ਕਰ ਰਹੇ ਨੇ, ਕਿਉਂਕਿ ਜਿਹੜਾ ਇੱਕ ਜੋਸ਼ ਲੋਕਾਂ ਦੇ ਵਿੱਚ ਭਰਿਆ ਹੋਇਆ ਨਜ਼ਰ ਆ ਰਿਹਾ ਸਵੇਰ ਤੋਂ ਹੀ। ਉਹ ਇਹ ਕਹਿੰਦੇ ਨੇ ਕਿ ਅਸੀਂ ਜਿਹੜੇ ਕੰਮ ਦੇ ਲਈ ਪਹੁੰਚੇ ਆ ਉਸ ਨੂੰ ਕਰੇ ਬਿਨਾਂ ਅਸੀਂ ਘਰ ਨਹੀਂ ਜਾਣਾ। ਹੁਣ ਸ਼ਾਮ ਦਾ ਵੇਲਾ ਹੋ ਗਿਆ, ਇਸ ਤੋਂ ਬਾਅਦ ਜਿਹੜਾ ਆ ਬਹੁਤ ਜਲਦ ਜਿਹੜਾ ਹਨੇਰਾ ਪੈ ਜਾਣਾ, ਕਿਉਂਕਿ ਸਿਆਲਾਂ ਦੇ ਦਿਨ ਨੇ, ਦਿਨ ਬਹੁਤ ਛੋਟੇ ਨੇ, ਬਹੁਤ ਛੇਤੀ ਜਿਹੜਾ ਦਿਨ ਆ ਉਹ ਛਿਪ ਜਾਂਦਾ ਆ। ਤੇ ਇਸ ਕਰਕੇ ਹੁਣ ਇਹ ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਉਹ ਲੋਕ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਜਿਹੜਾ ਆ ਉਸ ਥਾਂ ਦੇ ਉੱਤੇ ਪਹੁੰਚੀਏ ਜਿੱਥੇ ਜਾ ਕੇ ਅਸੀਂ ਅੱਜ ਦਾ ਪ੍ਰੋਗਰਾਮ ਜਿਹੜਾ ਆ ਉਸ ਦਾ ਜਿਹੜਾ ਅਸੀਂ ਮਕਸਦ ਉਲੀਕਿਆ ਉਸ ਨੂੰ ਅਸੀਂ ਪੂਰਾ ਕਰ ਸਕੀਏ, ਅਸੀਂ ਬੰਨ੍ਹ ਲਾ ਸਕੀਏ ਉਸ ਗੰਧਲੇ ਪਾਣੀ ਨੂੰ ਜਿਹੜਾ ਸਾਡੀਆਂ ਨਸਲਾਂ ਦਾ ਵੈਰੀ ਬਣਿਆ, ਜਿਹੜਾ ਪਾਣੀ ਸਾਡੇ ਘਰ ਘਰ ਦੇ ਵਿੱਚ ਭਿਆਨਕ ਬਿਮਾਰੀਆਂ ਲੈ ਕੇ ਆ ਰਿਹਾ। ਲਗਾਤਾਰ ਇੱਥੇ ਜਿਹੜਾ ਆ ਉਹ ਸਟੇਜ ਵੀ ਬਣ ਚੱਲ ਰਹੀ ਆ, ਮਾਈਕ ਦੇ ਉੱਤੇ ਲਗਾਤਾਰ ਜਿਹੜੇ ਆਗੂ ਉਹ ਸੰਬੋਧਨ ਹੋ ਰਹੇ ਨੇ। ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ ਸਭ ਦਾ ਇਹੀ ਕਹਿਣਾ ਆ ਕਿ ਅਸੀਂ ਜੋ ਟੀਚਾ ਲੈ ਕੇ ਇੱਥੇ ਪਹੁੰਚੇ ਆ ਉਸ ਨੂੰ ਪੂਰਾ ਕਰੇ ਬਿਨਾਂ ਨਹੀਂ ਜਾਵਾਂਗੇ। ਲਗਾਤਾਰ ਗੱਲਬਾਤ ਚੱਲ ਰਹੀ ਆ, ਅਮਿਤੋਜ ਮਾਨ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਫਿਰ ਉਧਰੋਂ ਜਿਹੜੇ ਅਧਿਕਾਰੀ ਨੇ ਉਹ ਆਪਣੀ ਮਜਬੂਰੀ ਦੱਸ ਰਹੇ ਹੋਣਗੇ, ਕਿਉਂਕਿ ਉਹਨਾਂ ਨੂੰ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕੀ ਆਦੇਸ਼ ਜਿਹੜੇ ਨੇ ਉਹ ਮਿਲੇ ਹੋਣਗੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਪੁਲਿਸ ਵੀ ਜਿਹੜੀ ਆ ਇੱਥੇ ਮੌਜੂਦ ਆ, ਵਿੱਚ ਲੇਡੀ ਪੁਲਿਸ ਵੀ ਆ। ਸੋ ਆਪਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਟਕਰਾਅ ਨਾ ਹੋਵੇ, ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾ ਰਿਹਾ। ਪੁਲਿਸ ਵੀ ਪੂਰੀ ਤਰ੍ਹਾਂ ਸਤਰਕ ਹੈ। ਅਮਿਤੋਜ ਮਾਨ ਦੇ ਵੀ ਲਗਾਤਾਰ ਇਹ ਲੋਕਾਂ ਨੂੰ ਅਪੀਲ ਕੀਤੀ ਜਾਣੀ ਕਿ ਸੰਯਮ ਬਣਾ ਕੇ ਰੱਖੋ, ਅਸੀਂ ਜਿੱਥੇ ਜਾਣਾ ਉੱਥੇ ਪਹੁੰਚਾਂਗੇ, ਹੋ ਸਕਦਾ ਥੋੜ੍ਹਾ ਲੇਟ ਹੋ ਜਾਈਏ ਪਰ ਅਸੀਂ ਉੱਥੇ ਪਹੁੰਚਾਂਗੇ ਜ਼ਰੂਰ। ਸੋ ਤਸਵੀਰਾਂ ਦੇ ਵਿੱਚ ਹੁਣ ਇਹ ਦੇਖਣਾ ਹੋਊਗਾ ਕਿ ਇਹ ਮਸਲਾ ਜਿਹੜਾ ਅੱਗੇ ਜਾਣ ਵਾਲਾ ਮਸਲਾ ਕੀ ਉਹਦੇ ਉੱਤੇ ਜਿਹੜੀ ਪੁਲਿਸ ਦੇ ਨਾਲ ਸਹਿਮਤੀ ਆ ਉਹ ਬਣ ਪਾਉਂਦੀ ਆ ਜਾਂ ਨਹੀਂ।
ਨੇ ਨੌਂ ਕਰੋੜ ਲੀਟਰ ਵਾਲੇ, ਅਸੀਂ ਕਿਹਾ ਸੀ ਕਿ ਇਹਨਾਂ ਨੂੰ ਬੰਦ ਕਰਨਾ ਹੈ। ਉਹ ਆਂਦੇ ਜੀ ਅਸੀਂ, ਕਿਉਂਕਿ ਲੀਗਲ ਓਪੀਨੀਅਨ ਸਾਡੇ ਵੱਲੋਂ ਕਲੀਅਰ ਹੈ, ਉਹ ਆਂਦੇ ਅਸੀਂ ਇਹਨੂੰ ਇੱਕ ਚੈੱਕ ਕਰਨਾ ਹੈ ਤੇ ਇਹਨੂੰ ਅਸੀਂ ਸੱਤਾਂ ਦਿਨਾਂ 'ਚ ਲੀਗਲ ਓਪੀਨੀਅਨ ਚੈੱਕ ਕਰਕੇ ਜੇ ਵਾਕਈ ਬੰਦ ਹੋ ਸਕਦੇ ਆ, ਇਹ ਕਿਹਾ ਲੀਗਲੀ ਹੋ ਸਕਦੇ ਨੇ, ਉਹ ਆਂਦੇ ਅਸੀਂ ਕਰ ਦਿਆਂਗੇ। ਮੈਂ ਕਿਹਾ ਇਹ ਗੱਲ ਨਹੀਂ, ਇੱਥੇ ਆ ਕੇ ਅਨਾਉਂਸ ਕਰੋ ਖੁਦ। ਤੀਸਰੀ ਗੱਲ, ਇੱਕ ਸੈਂਟਰ ਹੈ ਜਿਹੜਾ ਅਸੀਂ ਕਿਹਾ ਉਹ ਅੱਜ ਹੀ ਬੰਦ ਹੋਊਗਾ, ਬਹਾਦਰ ਕੇ ਵਾਲਾ।
ਹਾਂ ਅਸੀਂ ਕਿਹਾ ਉਹ ਅੱਜ ਹੀ ਬੰਦ ਹੋਊਗਾ, ਉਹਦਾ ਵੀ ਲੀਗਲ ਓਪੀਨੀਅਨ ਲੈ ਲਿਓ ਜੇ। ਸੱਤਾਂ ਦਿਨਾਂ ਬਾਅਦ ਤੁਹਾਡੀ ਲੀਗੈਲਿਟੀ ਇਹ ਕਹਿੰਦੀ ਹੋਊਗੀ ਖੋਲਣਾ ਚਾਹੀਦਾ, ਖੋਲ ਲਿਓ ਜੇ, ਜਦ ਕਿ ਇਹ ਜੀ ਗੱਲ ਹੀ ਕੋਈ ਨਹੀਂ, ਕੋਈ ਸਟੇ ਨਹੀਂ, ਕੋਈ ਕੁਛ ਨਹੀਂ, ਇਹ ਬੰਦ ਹੋਣਗੇ। ਆਹ ਗੱਲ ਹੋਈ। ਬੰਦੇ ਸਾਡੇ ਮੈਂ ਕਿਹਾ ਪਹਿਲਾਂ ਛੱਡੇ ਜਾਣਗੇ, ਜਿਵੇਂ ਲੱਖੇ ਹਰੀਆਂ, ਜਿੰਨਾ ਚਿਰ ਉਹ ਸਾਡੇ ਚ ਆਉਣਗੇ ਨਹੀਂ, ਅਸੀਂ ਓਨਾ ਚਿਰ ਜਾਣਾ ਨਹੀਂ। ਅਗਲੀ ਗੱਲ, ਜੇ ਇਹਨਾਂ ਨੇ ਹੁਣ ਮਨਾ ਕੀਤਾ, ਆਪਾਂ ਦਿੱਤੇ ਆ ਦਸ ਮਿੰਟ, ਦਸ ਮਿੰਟਾਂ 'ਚ ਇਹਨਾਂ ਨੇ ਨਹੀਂ ਦੱਸਿਆ ਤਾਂ ਜਿਵੇਂ ਸੰਗਤ ਦੀ ਰਾਏ ਪਹਿਲਾਂ ਬਣੀ ਹੋਈ ਹੈ ਕਿ ਵੇ ਵੇਰਕਾ ਵਾਲੀ ਜਗ੍ਹਾ ਆਪਾਂ ਜਾ ਕੇ ਰੋਕ ਲੈਣੀ ਹੈ, ਤਾਂ ਜੋ ਸ਼ਹਿਰ ਵਾਲੇ ਪਾਸੇ ਜਾਂਦਿਆਂ, ਨਹਿਰ ਤੋਂ ਇੱਧਰ ਨੂੰ ਜਾਂਦਿਆਂ ਸਭ ਕੁਝ ਬੰਦ ਕਰ ਦਿਆਂਗੇ। ਹੁਣ ਮੈਨੂੰ ਦੱਸੋ, ਇਹ ਗੱਲ ਸਹੀ ਹੈ ਨਾ? ਕੋਈ ਇਹ ਚ ਗੜਬੜ ਤਾਂ ਨਹੀਂ? ਓਕੇ। ਆਪਾਂ ਇੱਥੇ ਦਰੀਆਂ ਵਾਲਿਆਂ ਨੂੰ ਵੀ ਕਹਿ ਚੁੱਕੇ ਆ, ਲਾਈਟ ਵਾਲਿਆਂ ਨੂੰ ਵੀ ਕਹਿ ਚੁੱਕੇ ਆ, ਟਰਾਲੀਆਂ ਨੂੰ ਵੀ ਕਹਿ ਚੁੱਕੇ ਆ। ਉਹਨਾਂ ਦੇ ਏਡੀਸੀ ਆਏ ਸੀ, ਪੁਲਿਸ ਵਾਲੇ ਆਏ ਸੀ। ਜੋ ਵੀ ਫੈਸਲਾ ਹੋਊਗਾ ਇੱਥੇ ਤੁਹਾਡੇ ਸਾਹਮਣੇ ਦੱਸਾਂਗੇ, ਠੀਕ ਹੈ? ਓਕੇ ਜੀ। ਮੇਰੀ ਇੱਕ ਬੇਨਤੀ ਹੈ, ਜਿੰਨੇ ਲੁਧਿਆਣੇ ਦੇ ਨੇੜੇ ਤੇੜੇ ਦੇ ਪਿੰਡ ਨੇ, ਆਹ ਵਲੀਪੁਰ, ਗੌਸਪੁਰ, ਜਿੱਥੇ ਸੱਠ ਸਾਲ ਤੋਂ ਉੱਤੇ ਉਮਰ ਨਹੀਂ ਜਾਂਦੀ, ਉਹ ਪਿੰਡ ਇੱਥੇ ਨਹੀਂ ਆਉਣਗੇ। ਸਭ ਤੋਂ ਜ਼ਿਆਦਾ ਮਾਰੋ ਪਿੰਡ ਰਹੇ ਨੇ ਆਹ ਲੁਧਿਆਣੇ ਵਾਲੇ। ਫਿਰ ਕਹਿੰਦੇ ਨੇ ਆਹ ਮੁੰਡਾ ਸਾਡੇ ਨਾਲ ਖੜਾ ਸੀ ਇੱਥੇ ਇੱਕ, ਉਹ ਮੁੰਡੇ ਨੇ ਕਿਹਾ ਅਸੀਂ ਨਾਲ, ਪਰ ਬਾਕੀ ਲੁਧਿਆਣੇ ਵਾਲਿਆਂ ਨੂੰ ਕੀ ਹੋ ਗਿਆ? ਉਹ ਜਾਮਨੀ ਰੰਗ ਦਾ ਪਾਣੀ ਪੀ ਜਾਂਦੇ ਹੋ, ਮਰੀ ਜਾਂਦੇ ਹੋ ਬਿਮਾਰ ਹੋ ਕੇ ਕੈਂਸਰਾਂ ਨਾਲ, ਇੱਥੇ ਨਹੀਂ ਆਉਂਗੇ। ਸੋ ਮੇਰੀ ਬੇਨਤੀ ਆ ਉਹਨਾਂ ਸਾਰੇ ਸੱਜਣਾਂ ਨੂੰ, ਇਹ ਕਰੋ ਔਰ ਇੱਕ ਤਹੱਲਮ ਨਾਲ, ਸਬਰ ਨਾਲ ਇਹ ਸੰਘਰਸ਼ ਚਲਾਉਣਾ ਆਪਾਂ। ਨਵਦੀਪ ਆਈ ਕਰ ਬੋਲੀ ਵੀ ਆ ਜਾ। ਔਰ ਆਪਾਂ ਪਲੀਜ਼ ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਸਾਹਮਣੇ, ਆਪਾਂ ਸੰਘਰਸ਼ ਜਿੱਤੇ ਆ, ਉਹ ਸਬਰ ਨਾਲ ਜਿੱਤੇ ਆ, ਸਬਰ ਨਾਲ, ਸਬਰ ਦਾ ਦਿਓ। ਆਪਣੇ ਨਵਦੀਪ ਤੋਂ ਤੁਸੀਂ ਵਾਕਿਫ ਹੋ ਹਨਾ, ਇਹ ਮੁੰਡੇ ਇਹ ਉਹੀ ਹੈ, ਇਹਦਾ ਨਾਂ ਹੀ ਹੁਣ ਤਾਂ, ਇੱਕ ਮਿੰਟ ਇੱਕ ਮਿੰਟ ਖੜ, ਇਹਦਾ ਨਾਂ ਹੀ ਉਹ ਪਿਆ ਹੋਇਆ। ਇਹਨੂੰ ਕਹੂੰਗਾ ਜ਼ਰਾ ਗੱਲਾਂ ਸਾਂਝੀਆਂ ਕਰੇ। ਔਰ ਮੇਰੀ ਫੌਜ ਦੇ ਸਾਹਮਣੇ ਬੇਨਤੀ ਹੈ, ਤੁਹਾਡੀ ਮਰਜ਼ੀ ਬਿਨਾਂ ਕੁਝ ਨਹੀਂ ਹੋਊਗਾ, ਜੋ ਕਹੂੰਗਾ ਤੁਹਾਨੂੰ ਨਾਲ ਲੈ ਕੇ ਬੰਦ ਕਰਾਂਗੇ। ਉਹ ਯਾਰ ਗੋਲੀ ਮਾਰਦੀ ਉਹਨਾਂ ਨੂੰ, ਉਹ ਨਹੀਂ ਗੱਲ ਸੁਣ ਰਹੇ ਤਾਂ ਓਏ ਪਿਓ ਆ, ਜੇ ਦਸ ਮਿੰਟ ਲੇਟ ਕਰ ਦਿਆਂਗੇ ਕੁਝ ਹੋ ਜਾਊਗਾ? ਨਹੀਂ, ਜੇ ਦਸ ਮਿੰਟ ਲੇਟ ਕਰ ਦਿਆਂਗੇ, ਉਹ ਦਸ ਦਿਨ ਨੇ ਖੜ ਜੋ, ਪਤਾ ਤਾਂ ਲੱਗ ਜੇ।
ਓ ਬਾਬਾ ਜੀ, ਕਰਾਂਗੇ। ਉਹ ਨਾਲ ਚੱਲਾਂਗੇ, ਨਾਲ ਚੱਲਾਂਗੇ। ਉਹ ਯਾਰ, ਉਹਨਾਂ ਨੂੰ ਬੋਲਤਾ ਤਾਂ ਲੈਣ ਦਿਓ, ਕਮਾਲ ਦੀ ਗੱਲ।